ਅੱਜ ਆਪਾਂ ਸਾਰੇ ਵੱਡੇ ਬਾਦਲ ਸਾਹਿਬ ਦੀ ਦੂਜੀ ਵਰਸੀ ਦੇ ਸੰਬੰਧ ਵਿੱਚ ਪਰਮਾਤਮਾ ਦੇ ਚਰਨਾਚਰਦਾਸ ਬੇਨਤੀਆਂ ਕਰਨ ਵਾਸਤੇ ਸਾਰੇ ਇਕੱਠੇ ਹੋਏ ਆਂ ਮੈਥੋਂ ਪਹਿਲੇ ਕਈ ਬਲਾਰਿਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਗੱਲ ਕੀਤੀ ਮੈਂ ਕਹਿ ਸਕਦਾ ਜਿੰਨੇ ਲੋਕ ਇੱਥੇ ਬੈਠੇ ਐ ਮੇਰੇ ਪਿਤਾ ਨੂੰ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਥੋੜੀ ਜ਼ਿੰਦਗੀ ਦੇ ਹਿੱਸਾ ਰਹੇ ਹਨ ਤੁਹਾਡੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਹਿੱਸਾ ਹੋ ਰਹੇ ਹਨ ਇੱਕ ਇਨਸਾਨ जिने ਆਪਣੇ 70 ਸਾਲ ਇੱਕੋ ਇੱਕ ਪਾਰਟੀ ਨਾਲ 70 ਸਾਲ ਲਾ ਦਿੱਤੇ ਨਾ ਕਿਤੇ ਹੋਰ ਕਿਤੇ ਦੇਖਿਆ ਨਾ ਛਾਕੇ ਤੇ ਜਿੱਥੇ ਵੀ ਲੋੜ ਪਈ ਸਭ ਤੋਂ ਪਹਿਲੇ ਆਪ ਅੱਗੇ ਹੋ ਕੇ ਉਹਨਾਂ ਨੇ ਸੇਵਾ ਸੰਭਾਲੀ ਅੱਜ ਜੋ ਦੇਸ਼ ਦੇ ਹਾਲਾਤ ਹੈ ਜਿਵੇਂ ਆਪਣਾ ਦੇਸ਼ ਹੈ ਕਹਿ ਜਾਂ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਭਾਵੇਂ ਇੱਕ ਧਰਮ ਦੀ ਆਬਾਦੀ ਜ਼ਿਆਦੀ ਹੈ ਪਰ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਮੈਂ ਕਹਿਣਾ ਚਾਹਣਾ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਹੈ ਉਹਨਾਂ ਸਾਰਿਆਂ ਨੂੰ ਬਾਪੂ ਬਾਦਲ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਹੈ ਉਹਨਾਂ ਦੀ ਸੋਚ ਤੋਂ ਸਿੱਖਣਾ ਚਾਹੀਦਾ ਹੈ ਉਹਨਾਂ ਨੇ ਕਿਤੇ ਬਾਦਲ ਸਾਹਿਬ ਨੇ ਧਰਮ ਦੀ ਰਾਜਨੀਤੀ ਨਹੀਂ ਕੀਤੀ ਉਹਨਾਂ ਨੇ ਸਾਰਿਆਂ ਨੂੰ ਇੱਕ ਸਮਝ ਕੇ ਜਿਵੇਂ ਸਿੰਘ ਸਾਹਿਬ ਨੇ ਜਸਵੰਤਾਰ ਜੀ ਨੇ ਦੱਸਿਆ ਹੈ ਕਿ ਸਭ ਤੋਂ ਸੈਕੂਲਰ ਜੇ ਕੋਈ ਹੈ ਤਾਂ ਉਹ ਸਿੱਖ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਸਿਖਾਇਆ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਮੈਂ ਇੱਕ ਸਮਝਦਾ ਹਾਂ ਬਹੁਤ ਵੱਡੀ ਜਿਹੜੀ ਬਾਦਲ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ ਆਪਣੀ ਸਮੁੱਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ ਸੇਵਾ ਦੀ ਸਿਆਸਤ ਚਾਜਣ ਸਾਬਕਾ ਪ੍ਰਕਾਸ਼ ਸਿੰਘ ਦੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਨੇ ਚੀਫ ਮਨਿਸਟਰ ਸੀ ਫਰਕ ਹੈ ਲੋਕਾਂ ਦੇ ਚੀਫ ਮਨਿਸਟਰ ਦਾ ਤੇ ਇੱਕ ਆਮ ਚੀਫ ਮਨਿਸਟਰ ਦਾ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹਿੰਦੂ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮਾਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ 크ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਐ ਤੇ ਸਿੱਖ ਭਰਾਵਾਂ ਨੇ ਤਾਂ ਕਹਿ ਨਹੀਂ ਸੀ ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਉਹ ਥੋੜੇ ਜਿਹ ਰਹਿੰਦੇ ਸੀ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ ਫਰਕ ਦੇਖ ਲਓ ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣਿਆ ਪੰਜਾਬ ਦੇ ਪਰ ਸਾਰੇ ਮੁੱਖ ਮੰਤਰੀਆਂ ਚ ਜਨਤਾ ਦਾ ਮੁੱਖ ਮੰਤਰੀ ਕੱਲਾ 21 ਸੀ ਸਾਬਕਾ ਪ੍ਰਕਾਸ਼ ਸਿੰਘ ਬਾਦ